ਸਤਿ ਸ੍ਰੀ ਅਕਾਲ ਸਾਰੇ ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ, ਪੰਜਾਬੀਅਤ ਨੂੰ। ਅੱਜ ਅਸੀਂ ਇੱਕ ਨਵੇਂ ਉਪਰਾਲੇ ਦੇ ਤਹਿਤ ਤੁਹਾਡੇ ਕੋਲੇ ਆਏ ਹਾਂ। ਜੋ ਇਸ ਵਕਤ ਜੋ ਪੰਜਾਬ ਦੇ ਉੱਤੇ ਆਫਤ ਆਈ ਹੈਗੀ ਹੜ੍ਹਾਂ ਦੀ, ਬੇਸ਼ੱਕ ਉਹ ਕੁਦਰਤੀ ਨਹੀਂ ਹੈਗੇ ਗੇ, ਪਰ ਉਹਨਾਂ ਨੂੰ ਕੁਦਰਤ ਵੱਲ ਲਿਜਾਇਆ ਜਾ ਰਿਹਾ ਹੈਗਾ। ਉਹਦੇ ਤੇ ਅਸੀਂ ਥੋੜ੍ਹੀ ਤੁਹਾਡੇ ਨਾਲ ਗੱਲਬਾਤ ਕਰਨੀ ਆ। ਇਹ ਗੱਲਬਾਤ ਪੰਜਾਬੀ ਭਾਈਚਾਰੇ ਨਾਲ ਤੇ ਪੰਜਾਬ ਦੀ ਸਖਾਵਤ ਨਾਲ ਆ। ਜਿੱਥੇ ਸਰਕਾਰਾਂ ਨੇ ਪਿੱਛੇ ਮੂੰਹ ਮੋੜ ਲਏ ਸਾਡੇ ਪੰਜਾਬ ਤੋਂ, ਸੈਂਟਰ ਸਰਕਾਰ ਨੇ, ਉੱਥੇ ਵੱਡੀ ਗੱਲ ਇਹ ਹੈਗੀ ਕਿ ਪਿੰਡਾਂ ਦੇ ਵਿੱਚ ਕੱਲ੍ਹ ਹੀ ਪਿੰਡ ਫੂਲ ਦੇ ਵਿੱਚ ਇੱਕ ਵੱਖ-ਵੱਖ ਗੁਰਦੁਆਰੇ ਸਥਾਨਕ ਵੱਖ-ਵੱਖ ਮੰਦਰਾਂ ਵੱਲੋਂ, ਵੱਖ-ਵੱਖ ਹੋਰ ਸੰਸਥਾਵਾਂ ਵੱਲੋਂ ਇੱਕ ਸਾਂਝੀ ਮੀਟਿੰਗ ਕਰੀ ਗਈ ਗੁਰਦੁਆਰਾ ਸ੍ਰੀ ਅਕਾਲਗੜ੍ਹ ਦੇ ਵਿੱਚ। ਉੱਥੇ ਕੀ ਹੋਇਆ? ਉੱਥੇ ਇਹ ਹੋਇਆ ਵੀ ਆਪਾਂ ਜੋ ਵੀ ਰਸਦ ਦੇਣਾ ਗਾ, ਪਹਿਲਾਂ ਉੱਥੋਂ ਆਪਾਂ ਇਕੱਠਾ ਕਰਨਾ ਗਾ ਤੇ ਸਾਰੇ ਨਗਰ ਨੇ ਉਹ ਰਸਦ ਨੂੰ ਇੱਕ ਥਾਂ ਤੋਂ ਲੈ ਕੇ ਜਾਣਾ ਗਾ, ਵੀ ਜਿਹਦੇ ਵਿੱਚ ਕੋਈ ਕਿਸੇ ਪਾਰਟੀ ਦਾ ਬੈਨਰ ਨਹੀਂ, ਕਿਸੇ ਦਾ ਬੈਨਰ ਨਹੀਂ ਲਾਉਣਾ, ਸਿਰਫ ਵੀ ਪਿੰਡ ਫੂਲ ਦਾ ਬੈਨਰ ਲਾ ਕੇ ਆਪਾਂ ਸਾਰੀ ਸੰਗਤ ਨੇ ਜਾਣਾ ਗਾ, ਜਿਹਦੇ ਵਿੱਚ ਸਾਡੇ ਸਾਰੇ ਭਾਈਚਾਰੇ ਹੋਣਗੇ। ਤੇ ਇਹ ਇੱਕ ਬਹੁਤ ਵਧੀਆ ਉਪਰਾਲਾ ਗਾ, ਕਿਉਂਕਿ ਭਾਈਚਾਰਾ ਹੀ ਭਾਈਚਾਰੇ ਦੇ ਕੰਮ ਆਉਂਦਾ ਗਾ। ਜਿੱਥੋਂ ਤੱਕ ਜੋ ਹੜ੍ਹ ਆ ਗਏ, ਇਹ ਇਦੂੰ ਘਟਾਏ ਜਾ ਸਕਦੇ ਸੀ। ਠੀਕ ਆ ਗੱਲ ਵੀ ਬਾਰਿਸ਼ਾਂ ਜ਼ਿਆਦਾ ਹੋਣ ਕਰਕੇ ਜੋ ਡੈਮ ਆ ਗਏ, ਉਹਨਾਂ ਦੇ ਵਿੱਚ ਪਾਣੀ ਜ਼ਿਆਦਾ ਹੋ ਗਿਆ, ਪਰ ਇਹਦੇ ਬਾਰੇ ਸਰਕਾਰਾਂ ਨੂੰ ਪਤਾ ਗਾ ਵੀ ਜਿਹੜੇ ਡੈਮ ਆ ਇਹ ਪਾਣੀ ਬੰਬ ਦੀ ਤਰ੍ਹਾਂ ਨੇਗੇ, ਕਿਉਂਕਿ ਜੇ ਇਹ ਫਟ ਗਏ ਜਾਂ ਟੁੱਟ ਗਏ, ਵੀ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਊਗਾ, ਉਹਦੇ ਵਿੱਚ ਉਹ ਆਪਦੇ ਲੋਕਾਂ ਦਾ ਹੁੰਦਾ ਗਾ। ਤੇ ਇਸ ਕਰਕੇ ਆਪਾਂ ਨੂੰ ਜੋ ਮਿਸਾਲ ਪਿੰਡ ਫੂਲ ਦੇ ਵਿੱਚ ਹੋਈ ਹੈਗੀ, ਆਸ ਕਰਦੇ ਹਾਂ ਅਸੀਂ ਵੀ ਉਹ ਮਿਸਾਲ ਹਰ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈਗੀ। ਉਹਨਾਂ ਨੇ ਇਦੂੰ ਪਿੰਡ ਨੇ ਗਾਂਹ ਹੋ ਕੇ ਸੋਚਿਆ ਗਾ ਵੀ ਜੇ ਆਪਾਂ ਨੂੰ ਲੋੜ ਪਈ ਵੀ ਬੇਸ਼ੱਕ ਦਾ ਆਪਣਾ ਰਸਦ ਇਕੱਠਾ ਹੋ ਜੇ, ਉਦੂੰ ਪਹਿਲਾਂ ਉੱਥੇ ਆਪਾਂ ਆਪ ਰੈਕੀ ਕਰਾਂਗੇ ਵੀ ਕਿੱਥੇ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਕਿੰਨੀ ਕਿੰਨੀ ਜ਼ਰੂਰਤ ਹੈਗੀ। ਐਂ ਨਹੀਂ ਹੈਗਾ ਗਾ ਵੀ ਆਪਾਂ ਸਾਰਾ ਰਸਦ ਇੱਕ ਏਰੀਏ ਨੂੰ ਲੈ ਜਾਂਗੇ, ਉਹਨੂੰ ਵੱਖ-ਵੱਖ ਏਰੀਆ ਦੇ ਨਾਲ ਇਵੇਂ ਜਿਵੇਂ ਹਰੇ ਚਾਰੇ ਨੂੰ ਵੀ ਉਸ ਲੋੜ ਤੇ ਲੈ ਕੇ ਜਾਣਾ ਗਾ, ਜਾਂ ਵੀ ਜੇ ਆਪਾਂ ਉੱਥੇ ਨਹੀਂ ਵੀ ਆਪਾਂ ਨੂੰ ਪਤਾ ਲੱਗਦਾ, ਖਾਲਸਾ ਏਡ ਦੇ ਵਲੰਟੀਅਰ ਆ ਗਏ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਰਾਹੀਂ ਆਪਾਂ ਇਹ ਰਾਸ਼ਨ ਨੂੰ ਉਹ ਲੋੜਵੰਦਾਂ ਤੱਕ ਪਹੁੰਚਾਈਏ, ਕਿਉਂਕਿ ਉਹਨਾਂ ਦਾ ਤਜਰਬਾ ਬਹੁਤ ਵੱਡਾ ਗਾ, ਉਹਨਾਂ ਦੀਆਂ ਟੀਮਾਂ ਨੇਗੀਆਂ ਉੱਥੇ, ਉਹਨਾਂ ਟੀਮਾਂ ਨੂੰ ਪਤਾ ਗਾ। ਕਿਉਂਕਿ ਸੋਸ਼ਲ ਮੀਡੀਆ 'ਤੇ ਜੋ ਵੀਡੀਓ ਆ ਰਹੀਆਂ ਨੇਗੀਆਂ, ਉਹ ਵੀ ਮੰਦਭਾਗੀਆਂ ਆ ਰਹੀਆਂ ਨੇ ਕੁਝ। ਵੀ ਆਪਾਂ ਨੂੰ ਇਹ ਨਹੀਂ ਗਾ ਵੀ ਉਹਨੂੰ ਜਾਂ ਕਿਸੇ ਨੂੰ ਮਹੀਨੇ ਦਾ ਰਾਸ਼ਨ ਦੇਣਾ, 2 ਮਹੀਨਿਆਂ ਦਾ, ਇਹ ਸਿਰਫ ਵਕਤੀ ਤੌਰ ਤੇ ਇੱਕ ਆਪਾਂ ਕੋਈ ਕਿਸੇ ਨੂੰ ਕਿਸੇ ਦੇ ਉੱਤੇ ਇਹ ਆਪਾਂ ਮੰਨ ਕੇ ਚੱਲੋ ਵੀ ਅਹਿਸਾਨ ਨਹੀਂ ਕਰ ਰਹੇਗੇ, ਜਾਂ ਉਹ ਸਾਡੇ ਤੇ ਨਹੀਂ ਕਰ ਰਹੇਗੇ, ਜਾਂ ਅਸੀਂ ਉਹਨਾਂ ਤੇ ਨਹੀਂ ਕਰ ਰਹੇਗੇ। ਇਹ ਤਾਂ ਸਾਡੇ ਪੰਜਾਬ ਦੀ, ਸਾਡੇ ਸਿੱਖ ਧਰਮ ਦਾ ਫਰਜ਼ ਹੈਗਾ ਵੀ ਜੇ ਆਪਾਂ ਇਨਸਾਨੀਅਤ ਨੂੰ ਜਿੰਦਾ ਰੱਖਣਾ ਗਾ ਤਾਂ ਉਹਦੀਆਂ ਲੋੜਾਂ ਨੇ ਜਿਹੜੀਆਂ ਉਹ ਪੂਰੀਆਂ ਕਰੀ ਜਾਣਗੀਆਂ। ਬਾਕੀ ਜਿਹੜੇ ਸਾਡੇ ਪੰਜਾਬੀਆਂ ਨੂੰ ਵੈਸੇ ਵੀ ਕਿਸੇ ਅੱਗੇ ਹੱਥ ਨਹੀਂ ਅੱਡਣਾ ਆਉਂਦਾ ਵੀ ਉਹ ਹੱਥ ਅੱਡ ਕੇ ਕਿਸੇ ਤੋਂ ਵੀ ਇਹ ਰਾਸ਼ਨ ਮੰਗਣਗੇ। ਇਹ ਆਪਣਾ ਫਰਜ਼ ਹੈਗਾ, ਇਸ ਫਰਜ਼ ਨੂੰ ਪੂਰਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਗਾ, ਕਿਉਂਕਿ ਹਜੇ ਤੱਕ ਜੋ ਸੈਂਟਰ ਸਰਕਾਰ ਆ, ਜੋ ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਸੀ, ਉਹਦੇ ਵਾਸਤੇ ਤਾਂ ਰਸਦ ਨੂੰ ਕਹਿ ਦਿੱਤਾ ਉਹਨਾਂ ਨੇ ਵੀ ਅਸੀਂ ਭੇਜਾਂਗੇ, ਪਰ ਪੰਜਾਬੀਆਂ ਨੂੰ ਇੱਕ ਤਰ੍ਹਾਂ ਦਾ ਉਹਨੇ ਜਿਵੇਂ ਆਪਾਂ ਕਹਿੰਦੇ ਚਿੜਿਆ ਤਾ ਤੇ ਚਿੜਾਉਣ ਵਾਲੀ ਗੱਲ ਵੀ ਕੀਤੀ ਹੈਗੀ, ਕਿਉਂਕਿ ਪੰਜਾਬੀ ਪਹਿਲੀ ਗੱਲ ਤਾਂ ਉਹਨਾਂ ਨੂੰ ਐਂ ਸੀ ਵੀ ਸਾਡੇ ਕੋਲੇ ਆ ਕੇ ਹੱਥ ਅੱਡਣ, ਪਰ ਐਡੇ ਅਸੀਂ ਗਏ ਗੁਜ਼ਰੇ ਵੀ ਹੈ ਨਹੀਂ ਗੇ ਵੀ ਜਿਹੜੇ ਅਸੀਂ ਆਪਦੇ ਭਰਾਵਾਂ ਨੂੰ ਕਿਸੇ ਹੋਰ ਅੱਗੇ ਹੱਥ ਅੱਡਣ ਦੇਵਾਂਗੇ। ਇਸ ਕਰਕੇ ਜੋ ਵੀ ਪਿੰਡਾਂ ਦੇ ਵਿੱਚ ਰਸਦ ਇਕੱਠੀ ਕਰਨੀ ਆ ਜਾਂ ਨਗਦੀ ਇਕੱਠੀ ਕਰਨੀ ਆ, ਉਹਨੂੰ ਇਸ ਹਿਸਾਬ ਨਾਲ ਕਰੋ, ਕਿਉਂਕਿ ਇਹ ਤੋਂ ਬਾਅਦ ਜੋ ਸਮੱਸਿਆ ਆਉਣੀਆਂ ਨੇਗੀਆਂ, ਠੀਕ ਆ, 10 ਦਿਨ, 15 ਦਿਨ, 20 ਦਿਨ ਹੜ੍ਹ, ਇਹ ਤੋਂ ਬਾਅਦ ਜੋ ਉਹਨਾਂ ਦੇ ਮੁੜ ਵਸੇਵੇ ਲਈ ਆਪਾਂ ਉਪਰਾਲੇ ਕਰਨੇ ਆ, ਕਿਤੇ ਆਪਣਾ ਰਾਸ਼ਨ ਆਪਾਂ ਉੱਥੇ ਵੰਡੀ ਜਾਂਦੇ ਆ, ਉਹ ਵੀ ਨਾ ਅਗਲਾ, ਕਿਉਂਕਿ 2-3 ਦਿਨਾਂ ਬਾਅਦ ਜਦੋਂ ਪਕਾਵਾਂ ਰਾਸ਼ਨ ਆ ਉਹ ਖਰਾਬ ਹੋ ਜਾਂਦਾ ਗਾ, ਕਿਤੇ ਉਸ ਤੋਂ ਬਾਅਦ ਉਹ ਵੀ ਆਪਾਂ ਹੜ੍ਹਾਂ ਦੇ ਪਾਣੀ ਦੇ ਵਿੱਚ ਤੇਰ ਦਈਏ ਵੀ ਇਹ ਤਾਂ ਖਰਾਬ ਹੋ ਗਿਆ। ਤੁਸੀਂ ਉਹਨਾਂ ਨੂੰ ਸਾਂਭ ਕੇ ਰੱਖੋ।
ਤੇ ਉਹਨਾਂ ਨੂੰ ਜਦੋਂ ਜਦੋਂ ਜਿਹੜੇ ਹਿਸਾਬ ਨਾਲ ਜ਼ਰੂਰਤ ਹੋਈ, ਆਪਾਂ ਉੱਥੇ ਗੱਲਾਂ ਉਹਦੇ ਕਰਾਂਗੇ ਵੀ ਕਿਹੜੇ ਏਰੀਏ ਦੇ ਵਿੱਚ ਆਪਣੇ ਮਾਰ ਆ ਗਈ, ਉਹ ਮਾਰ ਮੁਤਾਬਕ ਆਪਾਂ ਰਾਸ਼ਨ ਆ ਜਿਹੜਾ ਉੱਥੋਂ ਤੱਕ ਲੈ ਕੇ ਜਾਵਾਂਗੇ। ਤੇ ਸਾਨੂੰ ਲੋੜ ਆ ਗਈ ਸਾਡੇ ਪੰਜਾਬ ਨਾਲ ਖੜ੍ਹਨ ਦੀ, ਤੇ ਪੰਜਾਬੀ ਹਮੇਸ਼ਾ ਦੂਜੇ ਸੂਬਿਆਂ ਨਾਲ ਖੜ੍ਹੇ ਆ। ਠੀਕ ਆ, ਭਾਈਚਾਰਾ ਹਜੇ ਕਾਇਮ ਹੈਗਾ। ਕੁਛ ਸੂਬੇ ਆ ਜਿਵੇਂ ਹਰਿਆਣਾ, ਰਾਜਸਥਾਨ ਆ, ਇਹ ਸੂਬੇ ਆ ਜਿਹੜੇ ਇਹ ਆਪਣੇ ਪੰਜਾਬੀਆਂ ਨਾਲ ਖੜ੍ਹੇ ਆ। ਉਹਨਾਂ ਨੇ ਜਿੰਨੀ ਵੀ ਮਦਦ ਆਪਣੇ ਤੌਰ 'ਤੇ ਹੈਗੀ ਹੈਗੀ, ਵਕਤੀ ਤੌਰ 'ਤੇ ਮਦਦ ਹੈਗੀ ਜਿਹੜੀ, ਉਹ ਕੀਤੀ ਹੈਗੀ ਤੇ ਭਰੋਸਾ ਵੀ ਦੇ ਰਹੇ ਹੈਗੇ ਵੀ ਅਸੀਂ ਅੱਗੇ ਤੋਂ ਵੀ ਇਹ ਵਕਤੀ ਤੌਰ 'ਤੇ ਜਿਹੜੀ ਮਦਦ ਆ ਉਹ ਸਾਡੇ ਭਰਾਵਾਂ ਦੀ ਵੀ ਕਰਾਂਗੇ, ਕਿਉਂਕਿ ਇਹ ਤੋਂ ਬਾਅਦ ਇੱਕ ਟੱਕਰ ਹੋਰ ਵੀ ਲੱਗੂਗੀ, ਉਹ ਟੱਕਰ ਲੱਗੂਗੀ ਸਰਕਾਰ ਨਾਲ। ਜਿੱਥੇ 8-8 ਫੁੱਟ ਰੇਤਾ ਚੜ੍ਹ ਗਿਆ ਖੇਤਾਂ ਦੇ ਵਿੱਚ, ਬਰੇਤੀ ਚੜ੍ਹ ਗਈ, ਸਰਕਾਰ ਉਹਨੂੰ ਕਹਿ ਦਿੰਦੀ ਹੈ ਵੀ ਇਹ ਅਸੀਂ ਵੇਚਣ ਨਹੀਂ ਦੇ ਦੇਣੀ, ਇਹ ਸਾਡੀ ਆ। ਅਸਲ ਵਿੱਚ ਲੋਕ ਉਹ 30 ਤੋਂ 35 ਸਾਲ ਪਿੱਛੇ ਜਾ ਵੜਦੇ ਆ ਜਦੋਂ ਕਿਤੇ ਹੜ੍ਹ ਆਉਂਦਾ ਗਾ, ਕਿਉਂਕਿ ਘਰ ਢਾਏ ਜਾਂਦੇ ਆ। ਇੱਕ ਪੀੜ੍ਹੀ ਤੋਂ ਘਰ ਮਸਾਂ ਬਣਦਾ ਗਾ, ਉਹਦਾ ਕਈ ਪੀੜ੍ਹੀਆਂ ਪਿੱਛੇ ਵਗ ਗਏ। ਜੇ ਉਹ ਰੇਤਾ ਗਾ, ਉਹਨੂੰ ਆਪਦਾ ਚੱਕ ਕੇ ਆਪਦਾ ਗੁਜ਼ਾਰਾ, ਨਹੀਂ ਤਾਂ ਆਪਦੀ ਜਿਹੜੀ ਜ਼ਮੀਨ ਆ ਗਈ ਉਹਨੂੰ ਵਾਹੀ ਯੋਗ ਕਰਨ ਤੇ ਨਾਲੇ ਮੰਨ ਕੇ ਚੱਲੋ ਉਹ ਤੋਂ ਪੈਸਾ ਕਮਾ ਕੇ ਆਪਦੇ ਪੈਰਾਂ ਸਿਰ ਖੜ੍ਹੇ ਹੋ ਸਕਦੇ ਆ। ਉਹ ਆਪਣੀ ਸਰਕਾਰ ਨਾਲ ਵੀ ਟੱਕਰ ਲੱਗੂਗੀ ਤੇ ਆਪਾਂ ਨੂੰ ਉਹਨਾਂ ਦੇ ਸਾਥ ਦੀ ਲੋੜ ਆ ਗਈ ਤੇ ਆਪਾਂ ਉਹਨਾਂ ਨੂੰ ਸਾਥ ਵੀ ਦੇਵਾਂਗੇ ਜਿੱਥੋਂ ਤੱਕ ਹੋਇਆ। ਤੇ ਸਾਰੇ ਹੀ ਵੀਰਾਂ ਨੂੰ, ਭੈਣਾਂ ਨੂੰ ਬੇਨਤੀ ਹੈਗੀ, ਧਰਮਾਂ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਂ ਦੇ ਉੱਤੇ ਆਪਾਂ ਆਪਣੇ ਭਰਾਵਾਂ ਦੇ ਨਾਲ ਖੜੀਏ ਤੇ ਉਹਨਾਂ ਨੂੰ ਆਪਾਂ ਜੋ ਉਹਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸੁਣ ਕੇ ਉਹੋ ਜਿਹੀ ਸਮੱਸਿਆ ਦਾ ਹੱਲ ਕਰੀਏ ਤੇ ਉਹਨਾਂ ਨੂੰ ਉਹੋ ਜਿਹੀ ਸਮੱਸਿਆ ਚੋਂ ਕੱਢੀਏ, ਕਿਉਂਕਿ ਆਪਾਂ ਕਿਸੇ ਭੀੜ ਦਾ ਹਿੱਸਾ ਨਾ ਬਣੀਏ ਵੀ ਫਲਾਨਾ ਆਹ ਚੀਜ਼ ਲੈ ਗਿਆ, ਆਪਾਂ ਆਹ ਲੈ ਕੇ ਜਾਈਏ, ਆਹੀ ਆਪਾਂ ਲੈ ਕੇ ਜਾਈਏ, ਉਹ ਨਹੀਂ ਆਪਾਂ ਕੰਮ ਕਰਨਾ, ਕਿਉਂਕਿ ਇਹ ਤੋਂ ਬਾਅਦ ਬਿਮਾਰੀਆਂ ਤੇ ਹੋਰ ਫੰਗਸ ਵਾਲੀਆਂ ਬਿਮਾਰੀਆਂ ਦਾ ਮੂਹਰੇ ਕਰੋਪ ਆਉਣਾ ਗਾ। ਉਦੋਂ ਤੋਂ ਬਚਣ ਲਈ ਆਪਾਂ ਉਹਨਾਂ ਦੀ ਮਦਦ ਕਰਾਂਗੇ। ਜੇ ਸਾਡੀ ਇਹ ਤੁਹਾਨੂੰ ਗੱਲ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਹਰ ਉਸ ਵੀਰਾਂ ਤੱਕ ਪਹੁੰਚਾਇਓ ਜੋ ਇਨਸਾਨੀਅਤ ਨੂੰ ਪਿਆਰ ਕਰਦੇ ਆ, ਤੇ ਸਾਡਾ ਚੈਨਲ BaatAPunjab, ਉਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਅਸੀਂ ਪੰਜਾਬ ਦੇ ਬਾਰੇ ਹੀ ਇਹਦੇ ਵਿੱਚ ਗੱਲ ਕਰਾਂਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।